ਮੈਮੋਰੰਡਮ ਹੈ, ਮੰਗ ਪੱਤਰ ਹੈ, ਉਹ ਸੰਬੰਧਿਤ ਡਿਸਟ੍ਰਿਕਟ ਦੇ ਨਾਲ ਹੈ। ਭਾਵੇਂ ਇਸ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਤਾਂ ਕਈ ਵਾਰੀ ਮਤਲਬ ਡੀਸੀ ਮੈਡਮ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਪਟਿਆਲੇ ਦੀਆਂ ਸਮੁੱਚੀਆਂ ਜੋ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦਾ ਸਾਂਝਾ ਮੋਰਚਾ ਹੈ, ਇਹਦੇ ਵੱਲੋਂ ਦੁਬਾਰਾ ਫੇਰ ਇਹ ਮੰਗ ਪੱਤਰ ਹੈ ਜਿਹੜਾ ਇਹ ਡੀਸੀ ਮੈਡਮ ਨੂੰ ਮਤਲਬ ਦਿੱਤਾ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਘੱਗਰ ਦੀ ਸਮੱਸਿਆ ਹੈ, ਜਿਵੇਂ ਮੁਆਵਜ਼ੇ ਦੀ ਸਮੱਸਿਆ ਹੈ, ਬੌਨੇ ਬੂਟੇ ਦੀ ਸਮੱਸਿਆ ਹੈ, ਪਰਾਲੀ ਨਾਲ ਸੰਬੰਧਿਤ ਮੰਗਾਂ ਨੇ ਜਾਂ ਡੀਏਪੀ ਦੀ ਸਮੱਸਿਆ ਹੈ, ਇਹ ਸਾਰੀਆਂ ਸਮੱਸਿਆਵਾਂ ਸਾਡੇ ਡਿਸਟ੍ਰਿਕਟ ਦੇ ਨਾਲ ਨੇ। ਪੰਜਾਬ ਸਰਕਾਰ ਭਾਵੇਂ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜਾ ਹੈ ਉਹ ਪੰਜਾਬ ਸਰਕਾਰ ਦਾ ਨੁਮਾਇੰਦਾ ਹੈ, ਇਸ ਕਰਕੇ ਅਸੀਂ ਤੁਹਾਨੂੰ ਇਹ ਮੰਗ ਪੱਤਰ ਦੇ ਕੇ ਜਿੱਥੇ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਸੰਯੁਕਤ ਕਿਸਾਨ ਮੋਰਚੇ ਨਾਲ ਫੌਰੀ ਮੀਟਿੰਗ ਕਰੇ, ਮੀਟਿੰਗ ਕਰਕੇ ਜੋ ਪ੍ਰੋਬਲਮਾਂ ਆ ਰਹੀਆਂ ਨੇ ਉਹਨਾਂ ਦਾ ਸਮਾਧਾਨ ਕਰੇ। ਤੇ ਦੂਜਾ ਸਾਡਾ ਜਿਹੜਾ ਮੰਗ ਪੱਤਰ ਹੈ, ਜਿਹਦੇ ਵਿੱਚ ਅਸੀਂ ਹੜ੍ਹਾਂ ਦੇ ਸੰਬੰਧ ਦੇ ਵਿੱਚ ਮੰਗਾਂ ਰੱਖੀਆਂ ਨੇ, ਭਾਵੇਂ ਉਹ ਮੁਆਵਜ਼ੇ ਦੀ ਗੱਲ ਹੈ, ਚਾਹੇ ਮਕਾਨਾਂ ਦਾ ਜੋ ਮੁਆਵਜ਼ਾ ਉਹਦੀ ਗੱਲ ਹੈ, ਚਾਹੇ ਜੋ ਮਨੁੱਖੀ ਜਾਨਾਂ ਗਈਆਂ ਨੇ ਉਹਨੂੰ ਮਤਲਬ ਮੁਆਵਜ਼ਾ ਦੇਣ ਦੀ ਗੱਲ ਹੈ, ਜਾਂ ਜੋ ਫਸਲਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣ ਦੀ ਗੱਲ ਹੈ, ਸਾਰੀਆਂ ਉਹਦੇ ਵਿੱਚ ਕੀਤੀਆਂ ਹੋਈਆਂ ਨੇ। ਇਹ ਤੋਂ ਇਲਾਵਾ ਕਿਵੇਂ ਅਸੀਂ ਹੜ੍ਹਾਂ ਨੂੰ ਰੋਕ ਸਕਦੇ ਹਾਂ, ਕਿਉਂਕਿ ਹਰ ਸਾਲ ਤੇਈ ਦੇ ਵਿੱਚ ਵੀ ਹੜ੍ਹ ਆ ਗਏ, ਪੱਚੀ 'ਚ ਵੀ ਆ ਗਏ, ਅਗਲੇ ਸਾਲ ਵੀ ਆ ਜਾਣਗੇ, ਇਹਨਾਂ ਦਾ ਪੱਕਾ ਇਲਾਜ ਕਿਵੇਂ ਹੋ ਸਕਦਾ ਹੈ, ਮੁੜ ਵਸੇਬੇ ਦਾ ਉਹਨਾਂ ਦਾ ਕਿਵੇਂ ਹੋ ਸਕਦਾ ਹੈ ਤੇ ਮੁਆਵਜ਼ਾ ਉਹਨਾਂ ਨੂੰ ਕਿਵੇਂ ਦਿੱਤਾ ਜਾ ਸਕਦਾ ਹੈ, ਇਹ ਮੰਗਾਂ ਅਸੀਂ ਜਿਹੜੀਆਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਭੇਜ ਰਹੇ ਹਾਂ। ਤੇ ਜਿਹੜੀਆਂ ਦੂਜੀਆਂ ਮੰਗਾਂ ਨੇ ਇਹ ਡਿਪਟੀ ਕਮਿਸ਼ਨਰ ਮੈਡਮ ਕੋਲ ਪੇਸ਼ ਕਰਾਂਗੇ। ਅਸੀਂ ਇਹ ਵਿਸ਼ਵਾਸ ਵੀ ਚਾਹੁੰਦੇ ਹਾਂ ਕਿ ਮੈਡਮ ਸਾਨੂੰ ਛੇਤੀ ਤੋਂ ਛੇਤੀ ਮੀਟਿੰਗ ਦਾ ਸਮਾਂ ਦੇ ਕੇ ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਯਤਨ ਕਰੇ। ਹੁਣ ਮੰਗ ਪੱਤਰ ਪੇਸ਼ ਕਰਨਗੇ ਸਾਡੇ ਸਾਥੀ ਜ਼ਿਲ੍ਹੇ ਦੀ ਟੀਮ। ਆਓ ਜੀ।
ਮੈਡਮ, ਇੱਕ ਤਾਂ ਸਪੈਸ਼ਲ ਅਸੀਂ ਇਸ ਪੰਜਾਬ ਔਰ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ, ਇਹਨਾਂ ਨਾਲ ਸਪੈਸ਼ਲ ਸਾਨੂੰ ਮੀਟਿੰਗ ਚਾਹੁੰਦਾ ਹੈ ਟੁਮਾਰੋ। ਇਹਨਾਂ ਦੀ ਮੀਟਿੰਗ ਕੋਈ ਐ ਨਹੀਂ ਵੀ ਦਸ ਪੰਦਰਾਂ ਆ ਜੋ ਇਸ਼ੂਸ ਜਿਹੜੇ ਨੇ ਉਹ ਅ, ਜ਼ਿਲ੍ਹੇ ਦੇ ਸੰਬੰਧਿਤ ਇਸ਼ੂ ਨੇ।
ਹਾਂ ਸਾਥੀਓ, ਆਏ ਅੱਗੇ ਮੜੇ ਅੱਗੇ ਪਾਸੇ ਹੋ ਜਾਓ, ਪਾਸੇ ਨੂੰ ਹੋ ਜਾਓ। ਹਾਂ, ਛੱਡੋ ਥੋੜੀ ਜਿਹੀ, ਇਧਰੋਂ ਕੁਛ ਨਹੀਂ ਰਿਹਾ ਹੈਗਾ, ਇਧਰ ਹੋ ਜਾਓ ਸਾਰੇ।
ਕੋਈ ਨਹੀਂ, ਇਹਨਾਂ ਨੇ ਲੈ ਲਿਆ ਮੰਗ ਪੱਤਰ, ਕੋਈ ਨਵੀਂ ਗੱਲ ਯਾਨੀ ਗੱਲ ਤਾਂ ਵੀ ਅਮਲ ਕਿਵੇਂ ਹੋਊ।
ਇੱਕ ਸੌ ਪਚਵੰਜਾ ਸਤਾਹਠ ਦੋ ਸੌ six seven two zero seven six seven two zero seven.
ਉਹ ਲਿਖ ਦੋ, ਤੁਹਾਨੂੰ ਮੈਸੇਜ ਕਨਵੇ ਕਰ ਦਾਂਗੇ ਤੇ ਬਾਕੀਆਂ ਨੂੰ ਤੁਸੀਂ ਕੱਲ੍ਹ ਜਾਂ ਪਰਸੋਂ।
ਚਲੋ ਮਾੜਾ ਜਿਹਾ ਬੋਲੋ।
ਜਿਹੜੀਆਂ ਵੀ ਮੰਗ ਪੱਤਰ ਵਿੱਚ ਜਿਹੜੀਆਂ ਸਮੱਸਿਆਵਾਂ ਹੁਣ ਆਪਣੇ ਸਰਦਾਰ ਸਾਹਿਬ ਨੇ ਬੋਲ ਕੇ ਵੀ ਦੱਸੀਆਂ ਨੇ, ਇਹ ਸਭ ਵੈਸੇ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਹੈ। ਅਸੀਂ ਇਸ ਤੇ ਕੰਮ ਵੀ ਕਰ ਰਹੇ ਹਾਂ, ਬਟ ਜੋ ਇੱਕ ਡਿਟੇਲਡ ਮੀਟਿੰਗ ਹੈਗੀ, ਤੁਹਾਡੇ ਜਿਹੜੇ ਅਹੁਦੇਦਾਰ ਆਉਣਗੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕੱਲ੍ਹ ਜਾਂ ਪਰਸੋਂ ਡੀਸੀ ਮੈਮ ਨਾਲ ਵੀ ਇਹਨਾਂ ਦੀ ਮੀਟਿੰਗ ਕਰਵਾ ਦੇਵਾਂਗੇ, ਤਾਂ ਕਿ ਇਹਨਾਂ ਦਾ ਜਿਹੜਾ ਹੈਗਾ ਵਿਦਇਨ ਟਾਈਮਲਾਈਨ ਦੇ ਹਿਸਾਬ ਨਾਲ ਇਹਨਾਂ ਦਾ ਹੱਲ ਹੋ ਸਕੇ। ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡਾ ਮੰਗ ਪੱਤਰ ਲੈ ਕੇ ਗਏ ਨੇ, ਪਰ ਅਸੀਂ ਸਾਡੇ ਕਿਸਾਨ ਤਾਂ ਹੀ ਪ੍ਰਸ਼ਾਸਨ ਦੇ ਦਿਲਾਂ 'ਚ ਥਾਂ ਬਣਾਉਣਗੇ ਜੇ ਮੰਗਾਂ ਨੇ ਜਿਹੜੀਆਂ ਮੰਨੀਆਂ ਜਾਣਗੀਆਂ। ਆਪਣਾ ਪ੍ਰੋਗਰਾਮ ਇਸ ਤਰੀਕੇ ਕੰਟੀਨਿਊ ਰਹਿਣਾ, ਦੋ ਨਾਰੇ ਲਾ ਕੇ ਸਾਰੇ ਸਾਥੀਆਂ ਨੇ ਬਹਿ ਜਾਣਾ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਂਜੀ, ਹੁਣ।